ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਰਾਜਵੀਰ ਕਿੱਥੇ ਆ?
ਇੱਥੇ ਹੀ ਫਿਰਦਾ ਹੋਣਾ ਕਿਤੇ ਡੱਕਿਆ ਹੋਇਆ, ਕਿਸੇ ਨੂੰ ਸ਼ੇਰ ਸੁਣਾਉਣ ਬੈਠ ਗਿਆ ਹੋਣਾ। ਜੇ ਮਰਨਾ ਇੱਥੇ ਤਾਰਾਂ ਨਾਲ ਨਾ ਲੱਗ ਜੀ, ਤਾਰਾਂ ਨੰਗੀਆਂ। ਵਿਆਹ ਹੁੰਦਾ ਲੈ ਤੇਰੇ ਮੈਨੂੰ ਡਿੱਗਦਾ ਢੈਂਦਾ, ਉਹਨੇ ਕਿੱਥੇ ਜਾਣਾ ਸੀ?
ਬਾਈ, ਸਤਿ ਸ੍ਰੀ ਅਕਾਲ।
ਠੀਕ ਆ, ਠੀਕ ਆ।
ਦੇਖਦਾ ਹੀ ਨਹੀਂ ਅੱਜ ਕੱਲ੍ਹ।
ਉਹ ਮੇਰੀ ਗੱਲ ਸੁਣ, ਅੱਜ ਬੜਾ ਕਾਇਮ, ਤੈਨੂੰ ਪਤਾ ਲੋਕ ਮੈਨੂੰ ਸ਼ਾਇਰ ਕਹਿੰਦੇ ਆ, ਬੜਾ ਕਾਇਮ ਸ਼ੇਅਰ ਯਾਦ ਆਇਆ, ਇੱਕ ਸ਼ੇਅਰ ਅਰਜ਼ ਕਰਾਂ।
ਵਾਹ ਵਾਹ ਵਾਹ,
ਵੇ ਰਹਿਣ ਦੇ, ਰਹਿਣ ਦੇ, ਮੈਂ ਨੀ ਤੇਰੇ ਸ਼ੇਰ ਸੁਣਦੀ।
ਕੀ ਬਾਤ ਹੈ।
ਪਰਸੋਂ ਤੇਰਾ ਸੁਣਿਆ ਸੀ ਸ਼ੇਰ ਤੇ ਕੱਟਾ ਬੇਹੋਸ਼ ਹੋ ਗਿਆ ਸੀਗਾ।
ਹਾਂ, ਚੱਲ ਕੋਈ ਨੀ, ਛੋਟਾ ਆ, ਛੋਟਾ ਸੁਣ ਲੈ ਐਡਾ ਕੁ। ਤੂੰ ਕਹੀਂ ਵਾਹ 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 ਐ ਕਹੀਂ।
ਹਾਂ,
ਮੈਂ ਬਾਬੂ ਨਹੀਂ ਕਹਿੰਦੀ, ਚੱਲ ਮਰ ਸੁਣਾ।
ਸ਼ੇਅਰ ਅਰਜ਼ ਹੈ,
ਵਾਹ
ਵਾਹ ਵਾਹ ਕੀ ਠੀਕ ਆ। ਸ਼ੇਅਰ ਅਰਜ਼ ਹੈ, ਹੱਥ ਉਹਨੂੰ ਫੜਾਵੇ ਜਿਹੜੀ ਹੱਥ ਫੜ ਕੇ ਨਾ ਛੱਡੇ।
ਵਾਹ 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 ਵਾਹ
ਹੱਥ ਉਹਨੂੰ ਫੜਾਵੇ ਜਿਹੜੀ ਹੱਥ ਫੜ ਕੇ ਨਾ ਛੱਡੇ।
ਵਾਹ ਵਾਹ।
ਹਾਂ, ਜਿਵੇਂ ਨੰਗੀ ਬਿਜਲੀ ਦੀ ਤਾਰ।
ਹਾਂ, ਦੇਖਣੇ ਤਾਂ ਸਹੀ ਪ੍ਰੈਕਟੀਕਲ ਜਾ ਕਰਕੇ। ਉਹ ਸੱਚੀ ਨਹੀਂ ਛੱਡਦੇ ਓਏ।
ਮਰਨਾ ਕੱਟਾ ਤਾਂ ਬਚ ਗਿਆ ਸੀ, ਅਮਲੀ ਮਰ ਗਿਆ ਵਿਚਾਰਾ। ਇਹੋ ਜਿਹੇ ਤੂੰ ਸ਼ੇਰ ਸੁਣਾਉਣਾ।
<laughs> No, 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 no.
ਮਰਨਾ ਮੈਨੂੰ ਲੱਗਦਾ ਹਜੇ ਜਿਉਂਦਾ, ਇੱਕ ਦੋ ਸ਼ੇਰ ਹੋਰ ਸੁਣਾ ਦੇ ਉਹਨੂੰ।
ਬਾਈ ਬਣ ਕੇ ਹੁਣ ਨਾ ਸਿਰ ਨਹੀਂ ਧਰਮਰਾਜ ਕੋਲੇ ਹੋ ਕੇ ਮੁੜਿਆ ਮੈਂ।